ਪੰਜਾਬ ਦੀ ਸਮੇਂ ਦੀ ਸਰਕਾਰ ਹੈ, ਉਹਨੂੰ ਜਗਾਉਣ ਆਏ ਆ। ਉਹਨੂੰ ਜਾ ਕੇ ਗੱਲ ਕਰਕੇ, ਭਗਵੰਤ ਮਾਨ ਜੀ ਅਜੇ ਵੀ ਜਾਗ ਜੋ, ਕਿਉਂਕਿ ਅਜੇ ਨਿਬੜਿਆ ਨਹੀਂ ਕੰਮ। 4 ਦਿਨ ਹੋਰ ਬਰਸਾਤ ਦਿਖਾ ਰਹੇ ਅੱਜ ਤਾਈਂ ਤਾਂ। ਉੱਤੇ ਜੋ ਕੁਝ ਹੋਣਾ ਹੈ, ਉਤਲਾ ਵੀ ਪਾਣੀ ਇੱਥੇ ਆ ਕੇ ਡਿੱਗਣਾ ਸਾਰਾ, ਇੱਥੇ ਆਪਾਂ ਝੱਟ ਝੇਲਾਂਗੇ। ਇਹਦੇ ਵਾਸਤੇ ਜੋ ਮੈਂ ਖੁੱਲ੍ਹ ਕੇ ਗੱਲ ਉੱਥੇ ਕਰੂੰਗਾ, ਪਰ ਇੱਕ ਭਰੋਸਾ ਦੇਣ ਸਾਰਿਆਂ ਨੂੰ ਆਇਆ ਵੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ। ਅਸੀਂ ਆਪਦੇ ਰਾਜਨੀਤਿਕ ਕੜਿਤ ਜਿਹੜੀ ਕਰਨੀ ਬਾਅਦ ਚ ਕੱਢ ਲਾਂਗੇ। ਅੱਜ ਦੇ ਦਿਨ ਸਾਰਾ ਪੰਜਾਬ ਇਕੱਠਾ ਹੈ। ਇਸੇ ਸੋਚ ਨਾਲ ਭਗਵੰਤ ਮਾਨ ਜੀ ਹੁਣ ਤਾਂ ਇਕੱਠੇ ਆਹ ਤਾਂ ਸਾਂਭ ਲਓ ਕਿ ਜਿਵੇਂ ਆ ਕਹਿ ਰਹੇ ਵੀ ਆਹ ਤਾਂ ਪਾਣੀ ਦਾ ਨਿਕਲ ਜੂਗਾ, ਸਮੱਸਿਆ ਖਤਮ ਨਹੀਂ ਹੋਣੀ ਸਾਹਿਬ। ਆਹ ਜਿਹੜੀ ਸਿਲਟ ਇਕੱਠੀ ਜਾਂਦੀ ਹੈ, ਸਿਲਟਾਂ ਸਾਡੀਆਂ ਕੱਢ ਦੇਣਗੇ। ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਹੋ ਰਿਹਾ। ਸੁੱਤੀ ਰਹੀ ਹੈ ਸਰਕਾਰ, ਜੋ ਕੁਝ ਇਹਨਾਂ ਨੇ ਕਿਹਾ ਨਹੀਂ ਕਿਹਾ, ਉਹ ਸਾਰੀਆਂ ਗੱਲਾਂ ਕਰਾਂਗੇ, ਪਰ ਅੱਜ ਮੌਕਾ ਨਹੀਂ ਸਾਹਿਬ, ਅੱਜ ਤਾਂ ਮੌਕਾ ਸਾਂਭਣ ਦਾ, ਉਹਦੇ ਵਾਸਤੇ ਤੁਹਾਡੇ ਕੋਲ ਆਇਆ ਸਾਹਿਬ।
ਜਾਖੜ ਸਾਹਿਬ, ਇਹਨਾਂ ਜਿਹੜੇ ਪਿੰਡਾਂ 'ਚ ਖੜੇ ਆ, ਇੱਥੇ ਅਜੇ ਤੱਕ ਪ੍ਰਸ਼ਾਸਨ ਰਮਦਾਸ ਹੀ ਸਿਰਫ ਪ੍ਰਸ਼ਾਸਨ ਨੇ ਜਿਹੜਾ ਕੈਂਪ ਲਗਾਇਆ ਹੋਇਆ, ਇਹ ਪਿੰਡਾਂ ਤੱਕ ਕੋਈ ਕਿਸ਼ਤੀ ਨਹੀਂ, ਕੋਈ ਰਾਹਤ ਸਮੱਗਰੀ ਨਹੀਂ।
ਬਹੁਤ ਸਾਰੇ ਪਿੰਡ ਪ੍ਰਭਾਵਿਤ ਹੋਏ ਵੇ ਆ।
ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਸਾਹਿਬ। ਆਹ ਜ਼ਿੰਮੇਵਾਰੀਆਂ ਦੇਖੋ, ਕੋਈ ਵੀ ਫੰਨੇ ਖਾਂ ਆ ਜੇ, ਜਿਹੜੇ ਗੁਰੂ ਘਰ ਦੇ ਲੰਗਰ ਹੈ ਉਹ ਤਾਂ ਲੋਕ ਆਪਣੀ ਸ਼ਰਧਾ ਨਾਲ ਕਰ ਰਹੇ ਸਰ, ਸੇਵਾ ਕਰਨ ਵਾਲੇ ਸੇਵਾ ਕਰ ਰਹੇ ਹੈ, ਪਾਰਟੀ ਕੰਮ ਸਰਕਾਰ ਦਾ ਹੈ। ਜ਼ਿੰਮੇਵਾਰੀ ਦੀ ਜਦੋਂ ਮੈਂ ਗੱਲ ਕਰਦਾ, ਜ਼ਿੰਮੇਵਾਰੀ ਨਿਭਾਉਣਾ, ਉਹ ਯਾਦ ਕਰਾਉਣਾ ਸਾਡਾ ਫਰਜ਼ ਬਣਦਾ ਹੈ।
ਜਾਖੜ ਸਾਹਿਬ, ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਜਾ ਰਹੀ ਕਿ ਸਰਕਾਰ, ਕੇਂਦਰ ਸਰਕਾਰ ਵਿਸ਼ੇਸ਼ ਪੈਕੇਜ।
ਸਾਰਾ ਕੁਝ ਉਹਦੇ ਵਾਸਤੇ ਵੀ ਜਾ ਕੇ ਮੈਂ ਸਾਰੀ ਗੱਲ ਕਰਨੀ ਹੈ। ਵਿਸ਼ੇਸ਼ ਪੈਕੇਜ ਵੀ ਐਵੇਂ ਤਾਂ ਤੁਰ ਕੇ ਆ ਨਹੀਂ ਜਾਂਦਾ ਸਾਹਿਬ, ਮੰਗਣਾ ਪੈਂਦਾ, ਪ੍ਰਪੋਜ਼ਲ ਬਣਾਉਣੀ ਪਊਗੀ ਸਾਹਿਬ। ਬਣਾਊਗਾ ਕੌਣ? ਸੁਨੀਲ ਜਾਖੜ ਨੇ ਤਾਂ ਬਣਾਣੀ।
ਸਾਂਝੀ ਪਾਰਟੀ ਦੀ ਮੀਟਿੰਗ ਵੀ ਹੋ ਜਾਣੀ, ਸਾਰੇ ਪਾਰਟੀ ਇੱਕ ਪਲੇਟਫਾਰਮ ਤੇ ਬਹਿ
ਉਹ ਮੈਂ ਕਿਹਾ ਇਹ ਤਾਂ ਦੇਖੋ ਕਹਾਣੀ ਹੈ ਸਾਹਿਬ। ਪਿਛਲੀ ਵਾਰੀ ਸ਼ਾਦੀ ਦਾ ਜਸ਼ਨ ਮਨਾਇਆ ਜਾ ਰਿਹਾ ਸੀਗਾ, ਸਾਲ ਪੂਰਾ ਸਾਲਗਿਰਾ ਆ ਗਈ ਸੀਗੀ, ਯਾਦ ਹੈ ਤੁਹਾਨੂੰ? ਉਦੋਂ ਕਿਸੇ ਨੇ ਨਹੀਂ ਕੀਤਾ।
ਸਰ, ਮੈਂ ਮੰਨਾ ਜੀ, ਸਾਨੂੰ ਬਾਈਟ ਕਰਨ ਦਿਓ ਪਲੀਜ਼।
ਮੰਨਾ ਜੀ, ਮੰਨਾ ਜੀ, ਤੁਹਾਡੀ ਗੱਲ ਪੰਜਾਬ ਵੈਸੇ ਬਥੇਰੀ ਸੁਣਦਾ ਹੈ, ਨਹੀਂ ਕਰਨੀ ਹੈ।
ਮੰਨਾ ਜੀ, ਬਾਈਟ ਕਰਨ ਦੇ, ਬਾਅਦ ਕਰ ਲੈਂਦੇ। ਅੱਛਾ, ਕਰ ਲਓ। ਨਹੀਂ ਸਰ, ਮੈਂ ਤੁਹਾਨੂੰ ਬੇਨਤੀ ਕਰਨੀ ਹੈ।
ਸੁਖਬੀਰ ਬਾਦਲ ਕਹਿੰਦੇ ਆ ਕਿ ਆਰਮੀ ਦੇ ਹਵਾਲੇ ਕਰ ਦੇਣਾ ਚਾਹੀਦਾ, ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ।
ਦੇਖੋ, ਸਰਕਾਰ ਦੇ ਵੱਸ ਜਿੱਦਣ ਨਹੀਂ ਹੋਇਆ ਨਾ, ਫਿਰ ਤੁਸੀਂ ਕਹੋਗੇ ਆ ਕੇ ਉਤਲਿਆਂ ਨੇ ਸਾਂਭ ਲੈਣਾ।
ਸਰ, ਮੇਰਾ ਕੁਐਸਚਨ ਨਹੀਂ ਸਰ, ਮੈਂ ਇੱਕ ਛੋਟੀ ਪਲੀਜ਼ ਰਿਕੁਐਸਟ ਹੈ ਯਾਰ।
ਆਪਾਂ ਚੁਣੇ ਆ ਇਹਨਾਂ ਨੂੰ, ਮੈਂ ਤਾਂ ਇਹਨਾਂ ਨੂੰ ਜਗਾ ਦਈਏ ਤੇ ਨਹੀਂ ਹੈ ਤਾਂ ਸਭ ਸਰਕਾਰ ਤਾਂ ਆਈ ਜੂਗੀ ਸਭ। ਫੌਜ ਨੂੰ ਬੁਲਾਉਣ ਤਾਂ ਸਹੀ, ਫੌਜ ਕਿਹੜਾ ਮਨਾ ਕਰੀ ਜਾਂਦੀ ਹੈ? ਆਹ ਜਿਹੜੇ ਹੁਣ ਬੇੜੇ ਆਏ ਹੈ, ਫੌਜ ਹੀ ਲੈ ਕੇ ਆਈ ਹੈ ਸਾਹਿਬ।
ਨਹੀਂ, ਉਹ ਆਰਮੀ ਲੈ ਕੇ ਆਈ। ਸਰ, ਅਸੀਂ ਮੰਨ ਸਕਦੇ ਹਾਂ ਜਾਖੜ ਸਾਹਿਬ, ਅਸੀਂ ਮੰਨ ਸਕਦੇ ਹਾਂ
ਔਰ ਉਹ ਫੌਜ ਨੂੰ ਆਰਮੀ ਕਹਿ ਲੋ।
ਬੋਨੀ ਜੀ ਦੱਸ ਰਹੇ ਸੀਗੇ ਕਿ ਤੇਲ ਤੱਕ ਨਹੀਂ ਹੈਗਾ ਉਹਨਾਂ ਦੇ ਕੋਲੇ ਤੇ ਉਹਨਾਂ ਨੂੰ
ਕਿ ਇਹ ਜਿਹੜਾ ਮਸਲਾ ਹੈ, ਜਿਹੜਾ ਆਪਰੇਸ਼ਨ ਹੈ, ਇਸ ਤੋਂ ਪੰਜਾਬ ਸਰਕਾਰ ਦੇ ਸਿਰੋਂ ਪਾਣੀ ਲੰਘ ਚੁੱਕਿਆ ਹੈ। ਇਹਨਾਂ ਦੇ ਹੱਥ ਵੱਸ ਕੁਝ ਨਹੀਂ ਹੈਗਾ, ਕਿਉਂਕਿ ਹੁਣ ਆਰਮੀ ਆਈ ਹੈ, ਹੁਣ ਬੋਟਸ ਆਈਆਂ ਨੇ, ਹੁਣ ਜਾ ਕੇ ਬੇੜੇ ਆਏ ਨੇ। ਇਹ ਸੈਂਟਰ ਵੱਲੋਂ ਭੇਜਿਆ ਜਾ ਰਿਹਾ ਜੀ ਸਾਰਾ ਸਿਸਟਮ।
ਸਰਕਾਰ ਦਾ ਕੀ ਆ? ਸਰਕਾਰ ਕੀ ਕਰ ਰਹੀ ਹੈ?
ਦੇਖੋ ਸਰਕਾਰ, ਮੈਂ ਜਦੋਂ ਕਿਹਾ ਵੀ ਉਹਦੇ ਵਾਸਤੇ ਸੁਨੀਲ ਦੀ ਕੋਈ ਪੰਚਾਇਤੀ ਦੀ ਲੋੜ ਨਹੀਂ ਸਾਹਿਬ।
ਜੀ।
ਜੇ ਮੁੱਖ ਮੰਤਰੀ ਟੈਲੀਫੋਨ ਚੱਕ ਕੇ ਜੇ ਹੋਮ ਮਿਨਿਸਟਰ ਸਾਹਿਬ ਨਾਲ ਜਾਂ ਪ੍ਰਾਈਮ ਮਿਨਿਸਟਰ ਆਫਿਸ ਨਾਲ ਜਾਂ ਐਨਡੀਆਰਐਫ ਦੇ ਸੈਂਟਰਲ ਕਮਾਂਡ ਨਾਲ ਗੱਲ ਕਰਨਗੇ, ਸਾਰਾ ਕੁਝ ਹੀ ਆ ਜਾਊਗਾ। ਲੋਕ ਕਹਿਣ ਵਾਲਾ ਜਾਗੇ ਤਾਂ ਸਹੀ ਸਰਕਾਰ ਸਾਹਿਬ, ਉਹਨਾਂ ਨੇ ਮੰਗਿਆ।
ਉਹ ਸ਼ਰਮਿੰਦਗੀ ਮਹਿਸੂਸ ਕਰ ਰਹੇ ਆ ਜੀ, ਉਹ ਕਹਿੰਦੇ ਨਹੀਂ ਹੈ।
ਉਹ ਕਹਿੰਦੇ ਆ ਵੀ ਮੈਂ ਮੰਗਾਂ ਕਿਉਂ ਸਾਹਿਬ?
ਮੈਂ ਮੰਗਾ ਕਿਉਂ, ਕਾਫੀ Video ਵਾਇਰਲ।
ਜਦੋਂ ਘੁੰਗਰੂ ਬੰਨ ਲਏ ਸਾਹਿਬ, ਫਿਰ ਨੱਚਣ ਦੀ ਕਾਹਦੀ ਸੰਗ ਹੈ? ਤੁਸੀਂ ਵੋਟਾਂ ਮੰਗਣ ਤਾਂ ਲੋਕਾਂ ਦੇ ਘਰੇ ਘਰੇ ਜਾ ਵੜੇ ਸੀ, ਹੁਣ ਲੋਕਾਂ ਵਾਸਤੇ ਤੁਹਾਡੇ ਤੋਂ ਬੇੜੇ ਨਹੀਂ ਮੰਗੇ ਜਾਂਦੇ।
ਮੁਰਗੀਆਂ ਦੇ ਇੱਕ ਮੁਆਵਜ਼ੇ ਦੀ ਗੱਲ ਕਾਫੀ ਆ ਰਹੀ ਹੈ ਜੀ।
ਸੁਖਬੀਰ ਹੋਣੀ ਵੀ ਕਹਿ ਰਹੇ ਕਿ ਸ਼ਰਮ ਨਹੀਂ ਕਰਨੀ ਚਾਹੀਦੀ ਮੰਗਣ ਵਾਸਤੇ।
ਇਸ ਦੇਖੋ ਸਾਹਿਬ, ਸ਼ਰਮ ਸ਼ੁਰਮ ਤਾਂ ਸਾਰਿਆਂ ਦੀ ਲੱਥੀ ਪਈ ਹੈ, ਕਿਹੜੀ ਸ਼ਰਮ ਦੀ ਗੱਲ ਕਰੀ ਜਾਂਦੇ ਸਾਹਿਬ? ਛੱਡੋ ਸ਼ਰਮ ਵਾਲੀਆਂ ਗੱਲਾਂ, ਗੱਲ ਹੈ ਵੀ ਜ਼ਿੰਮੇਵਾਰੀ ਸੰਭਾਲੋ। ਮੈਂ ਤਾਂ ਇੰਨਾ ਕਹਿਣਾ ਹੈ, ਕਹਿਣ ਨੂੰ ਤਾਂ
ਪਰ ਉਹਨਾਂ ਦੀ ਸ਼ਰਮ 'ਚ ਬਹੁਤ ਸਾਰੇ ਲੋਕ ਮਰ ਰਹੇ ਇੱਥੇ, ਭੁੱਖੇ ਮਰ ਰਹੇ ਹਨ।
ਬਿਲਕੁਲ ਮਰ ਰਹੇ ਸਾਹਿਬ, ਬਿਲਕੁਲ ਮਰ ਰਹੇ ਸਾਹਿਬ। ਇਹ ਜੋ ਕੁਝ ਵੀ ਵਾਪਰ ਰਿਹਾ, ਕੁਦਰਤ ਦੇ ਅੱਗੇ ਹੱਥ ਨਹੀਂ ਦਿੱਤਾ ਜਾ ਸਕਦਾ ਸਾਹਿਬ, ਮੀਂਹ ਤਾਂ ਪੈਣਾ, ਪਰ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਜਾਖੜ ਸਾਹਿਬ,
ਸਰਕਾਰ ਨੂੰ ਸਲਾਹ ਦੋਗੇ, ਕੀ ਕਰੇ ਸਰਕਾਰ ਹੁਣ ਫਿਰ?
ਸਲਾਹ ਦੇਣ ਵਾਲਾ ਮੈਂ ਕੌਣ ਹਾਂ ਸਾਹਿਬ? ਮੈਂ ਤਾਂ ਲੋਕਾਂ ਦੀ ਆਵਾਜ਼ ਹੈ, ਜਿਹੜੀ ਲੋਕਾਂ ਨੂੰ ਝਾਕ ਹੈ, ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਮੈਂ ਉਹਨਾਂ ਨੂੰ ਦੱਸਣ ਚੱਲਿਆ, ਉੱਥੇ ਮੈਂ ਜਾ ਕੇ ਕਰੂੰਗਾ ਸਾਹਿਬ।
ਜਾਖੜ ਸਾਹਿਬ, ਜਿਵੇਂ ਉੱਤਰਾਖੰਡ ਸਰਕਾਰ ਦੀ ਮਦਦ ਕੀਤੀ, ਜਿਵੇਂ ਉਧਰ ਪਹਿਲਾਂ ਆਏ ਸੀਗੇ ਤੇ 9 ਜ਼ਿਲ੍ਹੇ ਪੰਜਾਬ ਦੇ ਅਫੈਕਟਡ ਹੋ ਗਏ ਨੇ, ਕੇਂਦਰ ਦੀ ਨਜ਼ਰ ਹੈਗੀ ਹੈ ਵੈਸੇ?
ਕੇਂਦਰ ਦੀ ਨਜ਼ਰ ਛੱਡੋ ਸਾਹਿਬ, ਆ ਗੁਆਂਢੀ ਮੁਲਕ ਆ ਬੈਠਾ ਪੰਜਾਬ, ਆਪਣੇ ਸੂਬਾ ਬੈਠਾ ਹੈ ਹਰਿਆਣੇ ਵਾਲੇ ਚੀਫ ਮਿਨਿਸਟਰ ਦਾ ਪਰਸੋਂ ਦਾ ਬਿਆਨ ਆਇਆ ਹੈ ਵੀ ਬੋਲੋ ਭਗਵੰਤ ਮਾਨ ਜੀ, ਕਿਸ ਚੀਜ਼ ਦੀ ਲੋੜ ਹੈ, ਮੈਂ ਜਿੰਨੇ ਜੋਗਾ ਮੈਂ ਭੇਜਦਾ। ਉਹਨਾਂ ਨੂੰ ਤਾਂ ਕੋਈ ਸੰਗ ਨਹੀਂ ਆਈ ਕਹਿਣ ਲੱਗੇ ਕਿ ਅਸੀਂ ਛੋਟੇ ਭਰਾ।
ਉਹ ਕਹਿੰਦੇ ਚਿੱਠੀ ਨਹੀਂ ਲਿਖੀ ਦੀ, ਸਿੱਧਾ ਪਹੁੰਚਾਈਦਾ ਹੁੰਦਾ। ਅੱਗੋਂ ਜਵਾਬ ਦਿੱਤਾ।
ਪਹੁੰਚਾਈਦਾ ਚਾਹੀਦਾ ਕੀ, ਉਹ ਤਾਂ ਦੱਸੋ।
ਸਰ, ਸਾਰਿਆਂ ਨੂੰ ਪਤਾ ਜੇ ਕੀ ਚਾਹੀਦਾ, ਇਹ ਵੀ ਤਾਂ ਇਸ ਤਰ੍ਹਾਂ ਕੋਈ ਗੱਲ
ਚਾਹੀਦਾ ਤਾਂ ਸਾਰਿਆਂ ਨੂੰ ਅਕਲ, ਸਾਰਿਆਂ ਤੋਂ ਪਹਿਲਾਂ ਤਾਂ ਅਕਲ ਚਾਹੀਦੀ ਹੈ ਸਾਹਿਬ, ਫਿਰ ਮਾੜੀ ਮੋਟੀ ਸ਼ਰਮ ਚਾਹੀਦੀ ਹੈ, ਉਹ ਕੋਈ ਦੇ ਨਹੀਂ ਸਕਦਾ।
ਦੱਸਣਾ ਪਊਗਾ ਸਰ, ਹੜ੍ਹਾਂ ਦੇ ਵਿੱਚ ਕੀ ਚਾਹੀਦਾ।
ਸੀਐਮ ਸਾਹਿਬ ਨੇ ਹੈਲੀਕਾਪਟਰ ਇੱਕ ਜ਼ਰੂਰ ਇਸ਼ੂ ਚੁੱਕਿਓ
ਹਾਂਜੀ, ਤੁਸੀਂ ਵੀ ਦੱਸ ਦਿਓ।
ਸੁਨੀਲ ਜਾਖੜ
ਕਿ ਜਿੰਨੇ ਅਫਸਰ ਆ ਰਹੇ ਆ ਨਾ ਸਰ, ਅਸੀਂ ਕੀ ਕਹਿਣਾ ਚਾਹੁੰਦੇ ਜੀ? ਸੀਐਮ ਕਹਿੰਦੇ ਮੈਂ ਆਪਣਾ ਹੈਲੀਕਾਪਟਰ ਛੱਡਤਾ ਲੋਕਾਂ ਲਈ। 3 ਵੀਲਰ ਚ ਲੱਦ ਕੇ ਲੈ ਕੇ ਜਾ ਰਹੇ ਸੀ।
ਸਾਹਿਬ, ਮੈਂ ਅੱਜ ਤਾਂ ਬੇਨਤੀ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ ਆ ਨੌਟੰਕੀਆਂ ਛੱਡੋ ਸਾਹਿਬ।
ਬਿਲਕੁਲ ਜੀ।
ਇੱਥੇ ਹੈਲੀਕਾਪਟਰ ਕੀ ਕਰੂਗਾ ਸਾਹਿਬ? ਪਾਣੀ ਪਹੁੰਚਾਊਗਾ, ਪੈਕਟ ਸਿੱਟਣੇ ਹੈ। ਤੇ ਜੇ ਹੈਲੀਕਾਪਟਰ ਦੇਣਾ ਹੀ ਸੀਗਾ ਤੇ ਵਿਹਲਾ ਹੀ ਖੜਾ ਸੀ।